ਕਿੱਡਾ ਵਕਤ ਪਾਇਆ ਇਹਨੇ, ਮਗਰੇ ਆ ਜਾਂਦਾ ਭੱਜਾ ਹੀ। ਖੰਭ ਜੇ ਤੇ ਇਹਦੇ ਮੈਂ ਚੰਗੀ ਤਰ੍ਹਾਂ ਖਿਲਾਰਨੇ ਸੀ। ਇੱਕ ਤੇ ਆ ਜਿਹੜਾ ਨਾ ਮਗਰੇ ਹੀ ਆ ਜਾਂਦਾ ਆ ਭੱਜਾ ਹੀ, ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਵਾ। ਸਾਡਾ ਹੀ ਖਾ ਕੇ ਤੇ ਸਾਡਾ ਹੀ ਹਰਾਮ ਕਰੀ ਜਾਣ ਡਈ ਆ। ਐਡੀ ਵਾਧੀ ਜਾਣ ਡਈ ਆ ਨਾ, ਕੋਈ ਹਿਸਾਬ ਹੀ ਨਹੀਂ ਇਹਦਾ। ਜਿਹੜੀ ਥਾਲੀ 'ਚ ਖਾਣ ਡਈ ਉੱਥੇ ਹੀ ਛੇਕ ਕਰੀ ਜਾਣ ਡਈ ਆ। ਹੱਦ ਹੀ ਹੋ ਗਈ ਆ ਇਹਦੀ। ਕੋਈ ਨਹੀਂ, ਲੱਭ ਲੈਂਦੇ ਮੈਨੂੰ ਫੇਰ ਕਿਤੇ ਮੌਕਾ, ਤੈਨੂੰ ਤਾਂ ਮੈਂ ਫੇਰ ਦੱਸਾਂਗੀ ਕਿੱਦਾਂ ਹੱਥੀ ਪਈਦਾ ਕਿਸੇ ਦੇ, ਕਿੱਦਾਂ ਵੇਖ ਕੇ ਤੇ ਮਿੰਟੋ ਮਿੰਟੀ ਹੱਥੀ ਪੈਣ ਡਈ ਆ। ਕਿੱਡਾ ਹੇਜਲਾ ਬਣਿਆ ਵਾ ਦਾ। ਮੈਨੂੰ ਸਮਝਾਉਣ ਡਿਆ, ਪੂਜਾ ਚੁੱਪ ਕਰ ਜਾ, ਪੂਜਾ ਚੁੱਪ ਕਰ ਜਾ। ਉਹ ਬੰਦਾ ਤੈਨੂੰ ਪੁੱਛਣ ਵਾਲਾ ਹੋਏ ਵੀ ਪੂਜਾ ਰੋਲਾ ਪਾਉਣ ਡਈ ਆ ਕਿ ਤੇਰੀ ਜਨਾਨੀ ਪਾਉਣ ਡਈ ਆ? ਹੱਥੀ ਤੇ ਉਹ ਪੈਣ ਡਈ ਮੇਰੇ, ਤੂੰ ਤਾਂ ਉਲਟਾ ਮੈਨੂੰ ਹੀ ਚੁੱਪ ਕਰਾਈ ਜਾਣ ਡਿਆ ਵਾ। ਲੈ ਆ ਗਈ ਉਹ ਗੁਰਮੀਤ। ਅਸਲੀ ਡਰਾਮਾ ਤੇ ਮੇਰਾ ਹੁਣ ਸ਼ੁਰੂ ਹੋਣਾ ਵਾ। ਨਾਲੇ ਇਹਨੂੰ ਵੀ ਕਿੱਦਾਂ ਪਤਾ ਲੱਗੂਗਾ ਵੀ ਬਹੁਤੀ ਭੂਏ ਚੜੀ ਫਿਰਦੀ ਆ।
ਕੀ ਹੋਇਆ ਭਾਬੀ ਤੈਨੂੰ? ਕੀ ਹੋ ਗਿਆ? ਮੈਂ ਹੁਣੇ ਤੇ ਘਰੋਂ ਗਈ ਆ ਤੇ ਇਹਦੇ ਮਗਰੋਂ ਮੇਰੇ ਕੀ ਹੋ ਗਿਆ ਜਿਹੜਾ ਇੰਨਾ ਉੱਚੀ ਰੋਣ ਡਏ ਆ? ਦੱਸ ਭਾਬੀ, ਕੁਛ ਤੇ ਦੱਸ, ਕੀ ਗੱਲ ਹੋਈ ਆ? ਸੁੱਖ ਸਾਂਦ ਵਾ? ਮੰਮੀ ਕਿੱਥੇ ਨਾਲੇ?
ਨੀ ਭੈਣਾ, ਕੋ ਨੀ ਸੁੱਖ ਸ਼ਾਂਤ, ਕੋ ਨਾ ਪੁੱਛ, ਘਰ ਵਿੱਚ ਮੇਰਾ ਤੇ ਜੀਣਾ ਹੀ ਹਰਾਮ ਹੋ ਗਿਆ ਹੁਣ।
ਤੇ ਦੱਸ ਕਿਉਂ, ਕੀ ਗੱਲ ਹੋਈ ਆ? ਦੱਸ ਤੇ ਸਹੀ, ਲਾ ਤੇ ਸਹੀ ਪਰਰਾ ਮੂੰਹ ਤੋਂ। ਭਾਬੀ ਦੱਸ ਤੇ ਸਹੀ ਕੁਛ ਬੋਲ ਕੇ, ਫੇਰ ਮੈਨੂੰ ਪਤਾ ਲੱਗੂਗਾ।
ਨੀ ਕੀ ਬੋਲ ਕੇ ਦੱਸਾਂ ਤੈਨੂੰ ਗੁਰਮੀਤ, ਤੈਨੂੰ ਪਤਾ ਤੇ ਹੈਗਾ ਉਹਦਾ ਵੱਡੀ ਦਾ। ਅੱਜ ਤੇ ਨਾ ਉਹਨੇ ਨਾ ਸਿਰੋਂ ਹੀ ਪਾਣੀ ਲੰਘਾ ਛੱਡਿਆ ਆ, ਦੋਵੇਂ ਜੀ ਮੇਰੇ ਹੱਥੀ ਪਏ ਆ ਅੰਦਰ ਰਸੋਈ 'ਚ।
ਹੈਂ, ਕਿਉਂ, ਕੀ ਗੱਲ ਹੋਈ ਸੀ? ਕਾਹਦੇ ਲਈ ਹੱਥੀ ਪੈ ਗਏ ਤੇਰੇ ਉਹ?
ਇਹ ਹੋਣਾ ਕੀ ਸੀ ਗੁਰਮੀਤ, ਰੋਟੀਆਂ ਬਣਾਉਣ ਡਈ ਸੀ, ਇਹਨੂੰ ਮੈਂ ਜਾ ਕੇ ਕਿਹਾ ਰਸੋਈ 'ਚ, ਮੈਂ ਚੱਲ ਦੋ ਮੇਰੀਆਂ ਵੀ ਬਣਾ ਦੇ। ਤੇ ਭੈਣਾ ਅੱਗੋਂ ਪਤਾ ਨੀ ਕਿੱਥੋਂ ਚੜੀ ਤੇ ਕਿੱਥੇ ਉਤਰੀ ਜਾ ਕੇ, ਉਹਨੇ ਇੰਨੀਆਂ ਗੱਲਾਂ ਮੈਨੂੰ ਸੁਣਾਈਆਂ। ਅੱਗੋਂ ਮੈਨੂੰ ਆਂਦੀ ਸਾਡੇ ਕੋਲ ਨੀ ਤੇਰੇ ਸਿਆਪੇ ਹੁੰਦੇ। ਦੱਸ ਇਹਦੇ ਵਿੱਚ ਮੈਂ ਕੁਛ ਗਲਤ ਕਿਹਾ ਸੀ ਇਹਨੂੰ? ਅੱਗੋਂ ਵੇਲਣਾ ਲੈ ਕੇ ਮੈਨੂੰ ਮਾਰਨ ਪੈ ਗਈ ਆ।
ਹਾਂ ਹਾਏ, ਏਦਾਂ ਕੀਤਾ ਇਹਨਾਂ ਨੇ?
ਤੇ ਹੋਰ
ਇੰਨੀ ਹਿੰਮਤ ਇਹਦੀ, ਨਾਲੇ ਤੁਹਾਡਾ ਖਾਂਦੇ ਤੇ ਨਾਲੇ ਤੁਹਾਨੂੰ ਹੀ ਮਾਰਨ ਪੈਂਦੇ ਆ।
ਤੇ ਹੋਰ ਕੀ ਆ। ਉੱਤੋਂ ਗੁਰਮੀਤ ਮੇਰੀ ਗੱਲ ਸੁਣ, ਅੱਜ ਤੇ ਮੰਮੀ ਵੀ ਹੈਨੀ ਘਰ ਆ।
ਤੇ ਮੰਮੀ ਕਿੱਥੇ ਗਏ ਆ?
ਮੰਮੀ ਪਤਾ ਨੀ ਮੈਨੂੰ ਮਾਮੇ ਪਿੰਡ ਗਈ ਆ।
ਉਹਨੂੰ ਨੀ ਪਤਾ ਹੈਗਾ ਕਿ ਮੈਂ ਘਰ ਬਵਾਂ, ਦੱਸ ਕੇ ਵੀ ਨੀ ਕਿਸੇ ਨੂੰ ਗਏ ਉਹ।
ਗੁਰਮੀਤ, ਅੱਜ ਰੱਬ ਵੱਲੋਂ ਹੀ ਤੂੰ ਆ ਗਈ ਆ, ਉਦੋਂ ਤਾਂ ਤੂੰ ਵੀ ਘਰ ਹੈ ਨਹੀਂ ਹੈਗੀ, ਨਹੀਂ ਤੇ ਇਹਨਾਂ ਦਾ ਕੀ ਪਤਾ ਹੀ, ਉਹ ਦੋਵੇਂ ਜੀ ਭਾਵੇਂ ਮੈਨੂੰ ਅੰਦਰ ਪਾ ਕੇ ਮਾਰ ਛੱਡਣ, ਮੈਨੂੰ ਤੇ ਕਿਸੇ ਨੇ ਵੇਖਣਾ ਵੀ ਨਹੀਂ ਹੈਗਾ। ਉੱਤੋਂ ਏਡੀ ਏਡੀ ਦੂਰ ਡੇਰੇ ਆ, ਕਿਸੇ ਨੇ ਮੇਰੀ ਆਵਾਜ਼ ਵੀ ਨਹੀਂ ਸੁਣਨੀ ਹੈਗੀ ਇੱਥੇ।
ਐਡੀ ਹਿੰਮਤ ਉਹਦੀ ਕਿ ਵੇਲਣਾ ਲੈ ਕੇ ਤੈਨੂੰ ਪੈ ਗਈ ਆ। ਵੇਖਣੇ ਨੂੰ ਤਾਂ ਲੱਗਦੀ ਉਹ ਭੋਲੀ ਜੀ ਆ ਉਹ।
ਨੀ ਭੈਣਾ ਕਿੱਥੇ ਭੋਲੀ ਆ ਉਹ, ਮੈਨੂੰ ਪੁੱਛ ਕੇ ਵੇਖ ਕਿੱਦਾਂ ਮੈਂ ਅੱਜ ਜਾਨ ਛਡਾ ਕੇ ਬਾਹਰ ਆਈ ਆ। ਮੇਰੀ ਤੇ ਜਾਨ ਤੇ ਬਣੀ ਸੀ ਨਾ, ਉੱਤੋਂ ਕੋਈ ਲਾਗੇ ਹੀ ਹੈਗਾ ਸੀ।
ਇਹ ਥੋੜਾ ਭਾਬੀ ਕਿ ਜੇ ਲਾਗੇ ਨੀ ਕੋਈ ਹੈਗਾ ਤੇ ਤੈਨੂੰ ਇਹ ਮਾਰ ਹੀ ਦੇਣਾ ਵਾ। ਰਹਿਣਾ ਤੇ ਤੁਸੀਂ ਇੱਕੋ ਘਰ ਦੇ ਵਿੱਚ ਵਾ, ਇਹ ਥੋੜਾ ਚੌਵੀ ਘੰਟੇ ਤੁਹਾਡੇ ਲਾਗੇ ਕਿਸੇ ਨੇ ਬੱਝੇ ਰਹਿਣਾ ਵਾ।
ਤੇ ਗੁਰਮੀਤ, ਰਹਿਣਾ ਤੇ ਮੈਂ ਉਦਣ ਹੀ ਨਹੀਂ ਹੈਗਾ, ਉਹ ਵੀ ਮੈਂ ਤੇਰੇ ਮੂੰਹ ਨੂੰ ਰੁਕੀ ਸੀ। ਤੂੰ ਇੰਨਾ ਜ਼ੋਰ ਲਾਇਆ ਸੀ ਤੇ ਮੈਂ ਤਾਂ ਰੁਕ ਗਈ ਸੀ, ਨਹੀਂ ਤੇ ਮੈਂ ਤੇ ਇੱਥੇ ਕਦੀ ਵੀ ਨਹੀਂ ਸੀ ਟਿਕਣਾ ਹੈਗਾ। ਤੇਰੇ ਸਾਹਮਣੇ ਵੇਖ ਲਾ, ਅਸੀਂ ਇਹਨਾਂ ਦਾ ਕਿੰਨਾ ਖਰਚਾ ਚੁੱਕਿਆ ਵਾ, ਕੀ ਕੁਛ ਨਹੀਂ ਇਹਨਾਂ ਵਾਸਤੇ ਕਰਦੇ। ਅੱਧੀ ਜ਼ਬਾਨ ਨਾਲ ਇਹਦੇ ਮੁੰਡੇ ਨੇ ਕਿਹਾ ਸੀ ਸਾਨੂੰ ਮੋਟਰਸਾਈਕਲ ਲੈ ਦਿਓ, ਤੇ ਉਸੇ ਵੇਲੇ ਇਹਨਾਂ ਨੂੰ ਮੋਟਰਸਾਈਕਲ ਨਵਾਂ ਕਢਾ ਕੇ ਦਿੱਤਾ ਆ। ਆਹ ਛਿੱਤਰ ਮਾਰਨ ਡਈ ਉਹ ਮੇਰੇ ਸਿਰ 'ਚ, ਆਹ ਗੁਣ ਪਾਇਆ ਈ ਇਹਨਾਂ ਨੇ ਸਾਡਾ।
ਮੈਂ ਸਾਰਾ ਕੁਝ ਵੇਖਣ ਡਈ ਆ, ਜਿੱਦਣ ਦੀ ਮੈਂ ਆਈ ਆ ਸਾਰਾ ਕੁਝ ਵੇਖਣ ਡਈ ਆ, ਇਹ ਕੀ ਕਰਨ ਡਏ ਤੇ ਕੀ ਨਹੀਂ ਕਰਨ ਡਏ ਹੈਗੇ।
ਨੀ ਬੁੰਨੂਏ ਜੀਏ, ਆਹੋ ਹੀ ਤੇ ਕਮੀ ਆ ਵੀ ਤੂੰ ਵੇਖਦੇ ਸੁਣਦਿਆਂ ਵੀ ਕੁਛ ਬੋਲਦੀ ਨਹੀਂ ਹੈਗੀ, ਤੂੰ ਉਹਨਾਂ ਨੂੰ ਕੁੱਖ ਕਹਿੰਦੀ ਨਹੀਂ ਆ। ਨਹੀਂ ਤੇ ਤੇਰੀ ਜਗ੍ਹਾ ਤੇ ਕਿਤੇ ਮੈਂ ਹੁੰਦੀ ਨਾ, ਜਿੱਦਾਂ ਤੂੰ ਘਰ ਦੀ ਧੀ ਆ, ਤੂੰ ਤੇ ਕਿਸੇ ਨੂੰ ਮਾੜਾ ਚੰਗਾ ਬੋਲ ਵੀ ਦਵੇਂ ਤੇ ਤੈਨੂੰ ਕਿਸੇ ਨੇ ਕੁਛ ਕਹਿਣਾ ਵੀ ਨਹੀਂ ਹੈਗਾ। ਇਹਦੀ ਇੰਨੀ ਹਿੰਮਤ ਨਹੀਂ ਹੈਗੀ ਵੀ ਤੈਨੂੰ ਕੋਈ ਕੁਛ ਕਹਿ ਵੀ ਜਾਵੇ।
ਮੈਂ ਕੀ ਕਰਾਂ, ਮੈਂ ਕਹਿੰਦੀ ਤੇ ਹੈਗੀ ਆ ਭਾਬੀ ਨੂੰ ਕਿੰਨਾ ਕੁਛ ਉਦਣ ਵੀ ਕਿਹਾ ਮੈਂ, ਤੇ ਹੁਣ ਨਹੀਂ ਮੇਰੀ ਗੱਲ ਮੰਨਦੇ ਤੇ ਫੇਰ ਮੈਂ ਕੀ ਕਰਾਂ? ਠੀਕ ਹੈ।
ਕਿਹਾ ਕਿਤੇ ਮੈਂ ਤੇ ਤੈਨੂੰ ਇੱਕ ਵਾਰੀ ਵੀ ਨਹੀਂ ਵੇਖਿਆ ਹੈਗਾ ਕਿਤੇ ਕਹਿੰਦਿਆਂ ਉਹਨਾਂ ਨੂੰ, ਮੈਨੂੰ ਹੀ ਆਣ ਕੇ ਤੂੰ ਅੰਦਰ ਜਾ ਕੇ ਸਮਝਾ ਛੱਡਣੀ ਆ ਤੂੰ ਵੀ।
ਹਾਏ, ਮੈਂ ਤੇਰੀ ਵੀ ਸਾਈਡ ਲਈ ਉਦਣ ਜਿੱਦਣ ਚੱਲੀ ਉਦਣ ਵੀ ਮੈਂ ਤੈਨੂੰ ਕਿਹਾ, ਉਦਣ ਭਾਬੀ ਦੇ ਦੁਆਲੇ ਵੀ ਮੈਂ ਤੇਰੇ ਸਾਹਮਣੇ ਹੋਈ ਵੀ ਤੈਨੂੰ ਲੱਗਦਾ ਨਾ ਕਿ ਮੈਂ ਕੁਝ ਕਿਹਾ ਨੀ ਹੈਗਾ ਉਦਣ ਦਾ, ਤੇ ਹੁਣ ਵੇਖੀ ਤੂੰ ਮੇਰਾ ਕਮਾਲ। ਜਾਨੀ ਅੰਦਰ ਇਹਦੇ ਮੀਡੀਆਂ ਦੀਆਂ ਨੂੰ ਤੇਲ ਮੈਂ ਲਾਉਣੀ ਇਹਦੀਆਂ ਨੂੰ।
ਰਹਿਣ ਦੇ ਗੁਰਮੀਤ, ਇਹ ਕਹਿਣ ਦੀਆਂ ਹੀ ਗੱਲਾਂ ਆ, ਹੋਣਾ ਤੇਰੇ ਕੋਲ ਕੱਖ ਨਹੀਂ ਹੈਗਾ। ਨਹੀਂ ਉਹ ਬਹੁਤੀ ਵੱਧ ਗਈ ਆ, ਜਿਹੜਾ ਅੱਜ ਉਹਨੇ ਜਲਵਾ ਵਿਖਾਇਆ ਨਾ, ਤੂੰ ਤੇ ਉਹ ਵੇਖਿਆ ਹੀ ਨਹੀਂ ਹੈਗਾ। ਜੇ ਕਿਤੇ ਤੂੰ ਵੇਖਿਆ ਹੁੰਦਾ ਨਾ, ਤੂੰ ਤੇ ਉਹ ਗੇਟ ਤੋਂ ਹੀ ਪਰਾਂ ਭੱਜ ਜਾਣਾ ਸੀ, ਜੋ ਕੁਛ ਉਹਨਾਂ ਨੇ ਕੀਤਾ ਅੱਜ।
ਜਲਵੇ ਇਹਦੇ ਤੇ ਮੈਂ ਕੱਢੂੰਗੀ ਹੁਣ ਇਹਦੇ ਚੰਗੀ ਤਰ੍ਹਾਂ, ਕਹਿਣ ਦੀਆਂ ਗੱਲਾਂ ਨੀ ਹੁਣ ਰਹਿ ਗਈਆਂ, ਹੁਣ ਲੰਘ ਗਿਆ ਪਾਣੀ ਸਿਰ ਤੋਂ। ਹੁਣ ਤੈਨੂੰ ਮੈਂ ਚੰਗੀ ਤਰ੍ਹਾਂ ਪੁੱਛਦੀ ਆ ਜਾ ਕੇ ਇਹਨੂੰ ਅੰਦਰ, ਇਹਦੀਆਂ ਮੀਡੀਆਂ ਜੀਆਂ ਨੂੰ ਤੇਲ ਮੈਂ ਲਾਉਣੀ ਜਾ ਕੇ।
ਜਾ ਮੇਰੀ ਭੈਣ, ਕਰ ਗੱਲ ਇਹਦੇ ਨਾਲ।
ਲੈ ਵੀ ਪੂਜਾ, ਹੁਣ ਬਣੂਗੀ ਗੱਲ। ਆ ਪੂੰਝਦੇ ਹੁਣ ਅਥਰੂ ਜੇ, ਨਾਟਕ ਕਰ ਕਰਕੇ ਤੇ ਅੰਤਰੀਆਂ ਮੇਰੀਆਂ ਵੱਖੀਆਂ ਟੁੱਟ ਗਈਆਂ ਵਾ। ਹੁਣ ਪਤਾ ਲੱਗੂਗਾ ਇਹਨੂੰ ਕਿ ਬਹੁਤੀ ਭੂਏ ਚੜੀ ਆ, ਕਿੱਦਾਂ ਆਪਣੇ ਬੰਦੇ ਦੇ ਨਾਲ ਰਲ ਕੇ ਨਾ ਮੇਰੀਆਂ ਬਾਹਾਂ ਮਰੋੜਨ ਡੇ ਦੋਵੇਂ ਜਾਣੇ। ਵੇਖੀ ਹਾਂ, ਪਤਾ ਤੇ ਹੁਣ ਲੱਗਣਾ, ਅਸਲੀ ਅਸਲੀ ਰੰਗ ਤੇ ਹੁਣ ਨਿਕਲਣੇ ਆ ਬਾਹਰ। ਜਦੋਂ ਜਾ ਕੇ ਗੁਰਮੀਤ ਨੇ ਇਹਨੂੰ ਗੱਲਾਂ ਕੀਤੀਆਂ ਨਾ, ਪਤਾ ਤੇ ਫੇਰ ਲੱਗਣਾ ਵਾ। ਮੇਰਾ ਤੇ ਇਰਾਦਾ ਆ ਮੈਂ ਵੀ ਜਾਵਾਂ ਤੇ ਦੋ ਕੁ ਗੱਲਾਂ ਮੈਂ ਵੀ ਕਰਾਵਾਂ, ਪਰ ਫਾਇਦਾ ਕੋਈ ਨਹੀਂ ਹੈਗਾ। ਮੈਂ ਤਾਂ ਕਹਿੰਦੀ ਹੁਣ ਇਹਨਾਂ ਦੋਵਾਂ ਨੂੰ ਲੜ ਮਾਰ ਲੈਣ ਦੇ, ਫਿਰ ਬਾਅਦ ਚ ਜਾਵਾਂਗੀ, ਨਾਲੇ ਮੰਮੀ ਨੂੰ ਦੱਸਣ ਦਾ ਮੌਕਾ ਮਿਲ ਜੂਗਾ ਮੈਨੂੰ। ਮੰਮੀ ਆਏਗੀ ਨਾ, ਫੇਰ ਇਹਨੂੰ ਦੱਸੂਗੀ ਮੈਂ ਕਿੱਦਾਂ ਕਿਸੇ ਨੂੰ ਗੱਲ ਕਰੀਦੀ ਆ। ਓਦਾਂ ਮੰਮੀ ਵੀ ਬੜੀ ਇਹਦੇ ਪੋਚੇ ਪਾਉਂਦੀ ਆ, ਨਹੀਂ ਪੂਜਾ ਉਹਦੇ ਨਾਲ ਦਾ ਤੇ ਹੈ ਹੀ ਕੋਈ ਨਹੀਂ ਆ। ਹੁਣ ਇਹਦੀ ਕੁੜੀ ਦੱਸੂਗੀ ਨਾ ਇਹਨੂੰ, ਜਦੋਂ ਇਹਦੀ ਕੁੜੀ ਨਾਲ ਬੋਲੂਗੀ ਨਾ, ਲੱਗ ਪਤਾ ਜਾਣਾ ਆ ਕਿੱਦਾਂ ਕੋਈ ਗੱਲ ਕਰੀਦੀ ਆ ਕਿਸੇ ਨੂੰ। ਚੱਲ ਹਾਂ, ਹੁਣ ਪਤਾ ਲੱਗੂਗਾ। ਨਾਲੇ ਨਾ ਆ ਮੰਮੀ ਵੀ ਝੋਲਾ ਚੁੱਕ ਕੇ ਤੀਜੇ ਕੁ ਦਿਨ ਤੁਰ ਪੈਂਦੀ ਆ, ਚੱਲੀ ਆ ਮੈਂ ਭਤੀਜਿਆਂ ਕੋ। ਹੁਣ ਇਹਨੂੰ ਪਤਾ ਲੱਗੂਗਾ ਨਾ ਤੇ ਘਰੋਂ ਪੈਰ ਪੁੱਟਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੂਗੀ, ਜਾਵਾਂ ਇਹਨਾਂ ਨੂੰ ਕੱਲਿਆਂ ਛੱਡ ਕੇ ਕਿ ਨਾ ਜਾਵਾਂ।
ਭੂਆ ਜੀ ਆ ਗਏ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਠਾਕ ਆ?
ਹਾਂਜੀ ਠੀਕ ਠਾਕ। ਇੰਨਾ ਲੇਟ ਹੋ ਗਏ?
ਲੇਟ ਪੁੱਤ ਬੱਸਾਂ ਨੇ ਕਰ ਦਿੱਤਾ ਵਾ, ਬੱਸ ਨਹੀਂ ਮਿਲਣ ਡਈ।
ਤੇ ਤੁਸੀਂ ਮੈਨੂੰ ਫੋਨ ਲਾ ਦਿੰਦੇ ਤੇ ਮੈਂ ਤੁਹਾਨੂੰ ਲੈ ਆਉਣਾ ਸੀ ਜਾ ਕੇ ਅੱਗੇ।
ਮੈਂ ਤਾਂ ਸੋਚਿਆ ਵੀ ਕੰਮ ਤੇ ਗਿਆ ਹੋਣਾ, ਮੈਂ ਤਾਂ ਤਾਂ ਨਾ ਤੈਨੂੰ ਫੋਨ ਕੀਤਾ।
ਮੈਂ ਤੁਹਾਡੇ ਆਉਂਦੇ ਚਾਹ ਅੱਜ ਕੰਮ ਤੇ ਨਹੀਂ ਗਿਆ ਸਗੋਂ, ਮੈਂ ਤਾਂ ਘਰੇ ਹੀ ਸਵੇਰ ਦਾ ਹੀ।
ਚੱਲ ਵਧੀਆ ਪੁੱਤ, ਹੁਣ ਤੇ ਇਦਾਂ ਦੇ ਹੋਣਾ।
ਹਾਂਜੀ ਆਜੋ ਬਹਿ ਜਾਓ, ਮੈਂ ਮਾਰਦਾ ਜੋਤੀ ਨੂੰ ਆਵਾਜ਼। ਜੋਤੀ, ਜੋਤੀ, ਆ ਬਾਹਰ ਵੇਖ ਕੌਣ ਆਇਆ ਵਾ।
ਹਾਏ ਹਾਏ, ਬੜੀਆਂ ਆਵਾਜ਼ਾਂ ਮਾਰਨ ਡਏ ਆ, ਕੌਣ ਆਇਆ ਵਾ? ਲੈ ਭੂਆ ਜੀ ਆਏ ਆ, ਚੱਲ ਮਿਲਦੀ ਜਾ ਕੇ।
ਹੋਰ ਭੂਆ ਜੀ ਸੁਣਾਓ, ਘਰੇ ਸਭ ਠੀਕ ਠਾਕ ਆ?
ਸਭ ਠੀਕ ਠਾਕ ਆ ਪੁੱਤ।
ਕੀ ਕਰਦੇ ਵੀਰ ਜੀ ਹੁਣੀ?
ਕੁਛ ਨਹੀਂ ਕਰਨਾ ਕੀ ਵੇਲੇ।
ਲੈ ਭੂਆ ਜੀ ਆਏ ਆ।
ਹਾਂ, ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਪੁੱਤ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਸਿਹਤਾਂ ਠੀਕ ਠਾਕ ਨੇ?
ਬਸ ਵਧੀਆ ਪੁੱਤ ਆਪਣਾ ਵੀ।
ਤੇ ਤੁਸੀਂ ਦੱਸਿਆ ਹੀ ਨਹੀਂ ਵੀ ਆਉਣਾ ਵਾ।
ਹਾਂ, ਇਹਨੇ ਹਰਪਾਲ ਨੇ ਤੇ ਮੈਨੂੰ ਆਪ ਫੋਨ ਕੀਤਾ ਸੀਗਾ ਵੀ ਭੂਆ ਜੀ ਆਓ, ਤੇ ਇਹਨੇ ਤੈਨੂੰ ਦੱਸਿਆ ਹੀ ਨਹੀਂ।
ਲੈ ਜੋਤੀ, ਮੇਰੇ ਤੇ ਦਿਮਾਗ ਚੋਂ ਨਿਕਲ ਗਿਆ ਤੈਨੂੰ ਦੱਸਣ ਦਾ ਕਿ ਭੂਆ ਨੇ ਆਉਣਾ ਅੱਜ।
ਆਹੋ, ਤੁਹਾਨੂੰ ਤੇ ਚਾਅ ਹੀ ਬੜਾ ਚੜ ਗਿਆ ਹੋਣਾ ਵੀ ਮੇਰੀ ਭੂਆ ਨੇ ਆਉਣਾ ਵਾ, ਤੁਹਾਨੂੰ ਚੇਤੇ ਕਿੱਥੋਂ ਰਹਿਣੇ ਆ।
ਚੱਲ ਕੋਈ ਨਹੀਂ, ਚੱਲ ਤੂੰ ਬਹਿ, ਚੱਲ ਚਾਹ ਚੂਹ ਲਿਆ ਬਣਾ ਕੇ।
ਨਹੀਂ ਚਾਅ ਭੂਆ ਦਾ ਨਾ ਹੋਵੇ ਤੇ ਹੋਰ ਉਹਨੂੰ ਹੋਵੇ ਕਿਹਦਾ, ਪੁੱਤਾਂ ਵਾਂਗੂ ਮੈਂ ਪਾਲਿਆ ਵਾ।
ਲੈ ਭੂਆ ਜੀ, ਇਹੋ ਤੇ ਇਹਨਾਂ ਦੀ ਗੱਲ ਮਾੜੀ ਆ, ਮੈਨੂੰ ਇਹ ਦੱਸ ਦਿੰਦੇ ਵੀ ਭੂਆ ਜੀ ਨੇ ਆਉਣਾ ਵਾ, ਮੈਂ ਚਾਹ ਨਾ ਕੁਛ ਮੰਗਵਾ ਲੈਂਦੀ ਇਹਨਾਂ ਕੋਲੋਂ।
ਚੱਲ ਪੁੱਤ ਕੋਈ ਗੱਲ ਨਹੀਂ, ਮੇਰਾ ਆਪਣਾ ਘਰ ਵਾ, ਤੁਸੀਂ ਮੈਨੂੰ ਖੁਸ਼ ਦੀਦੇ ਜੇ ਇੰਨੇ ਨਾ ਮੈਨੂੰ ਚਾਅ ਚੜ ਗਿਆ ਵਾ। ਮੈਨੂੰ ਚਾਹ ਨਾ ਖਾਣ ਦੀ ਨੀ ਲੋੜ, ਮੈਂ ਤੇ ਤੁਹਾਡੇ ਵੱਲ ਵੇਖ ਕੇ ਰੱਜ ਜਾਨੀ ਆ ਪੁੱਤ, ਇਹ ਕਿਹੜੀ ਗੱਲ ਵਾ।
ਚੱਲ ਨਹੀਂ ਨਾ, ਫੇਰ ਵੀ ਕੁਛ ਮੰਗਵਾਇਆ ਹੋਵੇ ਤੇ ਸੋਹਣਾ ਲੱਗਦਾ ਵਾ ਚਾਹ ਪਾਣੀ ਪਿਆਉਂਦਿਆਂ।
ਹਾਂ, ਨਹੀਂ ਨਹੀਂ ਕੋਈ ਨੀ ਪੁੱਤ, ਬਗਾਨੇ ਘਰ ਥੋੜਾ ਮੈਂ ਹੀ ਮੈਂ ਆਪਣੇ ਘਰ ਆਈ ਆ।
ਚੱਲ ਬਾਓ ਤੁਸੀਂ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਹਰਪਾਲ, ਜੋਤੀ ਦਾ ਸੁਭਾਅ ਤੇ ਮੈਨੂੰ ਬਹੁਤ ਵਧੀਆ ਲੱਗਾ ਵਾ, ਖੁਸ਼ ਹੋ ਕੇ ਮਿਲੀ ਆ।
ਭੂਆ ਸੁਭਾਅ ਤੇ ਠੀਕ ਵਾ ਉਹਦਾ, ਚੰਗਾ ਵਾ, ਪਰ ਜੇ ਕੋਈ ਲਾਗੇ ਰਹਿਣ ਦੇਵੇ ਤਾਂ ਵਾ ਨਾ।
ਤੇਰਾ ਕੀ ਮਤਲਬ ਵਾ ਕਹਿਣ ਦਾ ਵੇ?
ਆ ਚਾਚੀ, ਅਜੇ ਮੈਂ ਕੱਲ ਗਿਆ ਹੀ ਆ ਕੰਮ ਤੇ, ਤੇ ਮਗਰੋਂ ਘਰੇ ਆ ਗਈ, ਆਣ ਕੇ ਤੈਨੂੰ ਚੁੱਕਣਾ ਦੇਣ ਡਈ ਸੀ। ਮੈਨੂੰ ਤੇ ਡਰ ਲੱਗਦਾ ਕਿਤੇ ਹਲੇ ਉਹਦੇ ਇੱਥੇ ਗੱਲਾਂ ਨਾ ਸੁਣ ਡਈ ਹੋਵੇ। ਆਪਾਂ ਇਹਦੇ ਘਰੇ ਦੇ ਅੰਦਰ ਬਹਿ ਕੇ ਗੱਲ ਕਰਦੇ, ਨਾਲ ਚਾਹ ਪੀਂਦੇ ਆ।
ਚਲੋ।
ਚੱਲ ਆ ਜਾਓ। ਭੂਆ ਜੀ, ਉੱਦਾਂ ਮੈਂ ਤੁਹਾਡੇ ਨਾਲ ਗੁੱਸੇ ਆ, ਮੇਰਾ ਵਿਆਹ ਕੀ ਹੋ ਗਿਆ, ਤੁਸੀਂ ਇੱਥੇ ਆਉਣਾ ਜਾਣਾ ਛੱਡਤਾ। ਜੇ ਮੈਂ ਤੁਹਾਨੂੰ ਫੋਨ ਨਾਲ ਲਾਉਂਦਾ ਤਾਂ ਤੁਸੀਂ ਤਾਂ ਵੀ ਨਹੀਂ ਆਉਣਾ ਹਲੇ ਵੀ।
ਨੀ ਪੁੱਤ ਗੱਲ ਕੀ ਆ, ਮੈਨੂੰ ਵਿਚਲੀ ਗੱਲ ਦੱਸ, ਨਾਰਾਜ਼ ਕਿਹੜੀ ਗੱਲੋਂ ਆ?
ਭੂਆ ਜੀ, ਤੁਸੀਂ ਕਿਹੜੀ ਸਾਡੀ ਸਾਰ ਲੈਂਦੇ ਜੇ?
ਸਾਰ ਤੇ ਪੁੱਤ ਮੈਂ ਤੇਰੀ ਤਾਂ ਲਵਾਂ ਨਾ ਜੇ ਤੂੰ ਕਿਸੇ ਗੱਲੋਂ ਪਰੇਸ਼ਾਨ ਹੋਵੇਂ। ਸੋਹਣਾ ਤੂੰ ਆਪਣੇ ਘਰ ਵਸਣ ਰਸਣ ਡਿਆ ਵਾਂਗਾ।
ਵਸਾ ਰਸਾਂ ਮੈਂ ਤਾਂ ਜੇ ਸਾਨੂੰ ਸ਼ਰੀਕ ਵਸਣ ਦੇਣ ਇੱਥੇ ਲਾਗੇ ਦੇ।
ਕਿਉਂ ਸਰੀਰ ਕੀ ਆਂਦੇ ਤੈਨੂੰ?
ਆ ਚਾਚੀ, ਕੱਲ ਮੈਂ ਹਲੇ ਘਰੋਂ ਨਿਕਲਿਆ ਹੀ ਆ ਅ, ਕੰਮ ਤੇ, ਤੇ ਮੈਨੂੰ ਰਾਹ ਜਾ ਕੇ ਚੇਤਾ ਆਇਆ ਕਿ ਮੇਰਾ ਤਾਂ ਟਿਫਨ ਘਰ ਰਹਿ ਗਿਆ ਰੱਬ ਵੱਲੋਂ ਹੀ।
ਹਾਂ
ਤੇ ਮੈਂ ਜੇ ਇੱਥੇ ਆਇਆ ਤਾਂ ਆਉਂਦਿਆਂ ਨੂੰ ਮੇਰੇ ਤਾਂ ਜੋਤੀ ਦੇ ਕੰਨ ਭਰਨ ਡਈ।
ਹਾਂ
ਭੂਆ ਜੀ, ਕਿੰਨਾ ਚਿਰ ਮੈਂ ਬਾਹਰ ਰਿਹਾ ਵਾਂ, ਇੰਨੀ ਕਮਾਈ ਕੀਤੀ, ਸਾਰੇ ਤੁਹਾਡੇ ਖਾਤੇ 'ਚ ਪਾਉਂਦਾ ਰਿਹਾ ਪੈਸੇ ਮੈਂ।
ਅੱਛਾ, ਆ ਗੱਲ ਵਾ। ਚਾਚੀ ਫਿਰ ਸੱਚ ਹੀ ਦੱਸ ਕੇ ਗਈ ਆ, ਸਾਰੀ ਉਮਰ ਤੇ ਪੈਸੇ ਭੂਆ ਦੇ ਖਾਤੇ 'ਚ ਹੀ ਪਾਉਂਦੇ ਰਹੇ ਆ। ਹਾਏ ਰੱਬਾ, ਮੇਰੇ ਤੇ ਚਾਹ ਉਬਲ ਗਈ।
ਭੂਆ ਜੀ, ਜਦੋਂ ਮੈਂ ਬਾਹਰ ਗਿਆ ਸੀ, ਸਾਰਾ ਖਰਚਾ ਤੁਸੀਂ ਲਾ ਕੇ ਘੱਲਿਆ ਸੀ। ਉਹ ਤਾਂ ਹੁਣ ਮੇਰਾ ਫਰਜ਼ ਬਣਦਾ ਸੀ ਕਿ ਸਾਰੇ ਪੈਸੇ ਜਿੰਨੇ ਤੁਸੀਂ ਚੁੱਕ ਕੇ ਘੱਲਿਆ ਤੇ ਮੈਂ ਲਾਵਾਂ ਪੈਸੇ। ਉਦੋਂ ਤੇ ਚਾਚੀ ਉਹਨਾਂ ਨੇ ਕਹਿੰਦੀ ਸਾਡੀ ਸਾਰ ਨਹੀਂ ਲਈ।
ਪੁੱਤ, ਤੂੰ ਸਾਰ ਆਨਾ ਵਾਂਗਾ, ਉਹ ਤੇ ਔਖੀ ਬੜੀ ਸੀਗੀ ਵੀ ਇੱਥੋਂ ਕਾਹਨੂੰ ਇਹ ਲੈ ਚੱਲੀ ਆ, ਜੇ ਲੈ ਗਈ ਤੇ ਇਹਨੇ ਚੰਗਾ ਪਾਲ ਕੇ ਤੇ ਚੰਗੇ ਕੰਮ ਤੇ ਲਾ ਦੇਣਾ ਵਾ। ਉਹਦਾ ਤੇ ਇਰਾਦਾ ਸੀ ਵੀ ਇਹ ਰਵੇ ਮੇਰੇ ਪੱਠੇ ਦੱਥੇ ਜੋਗਾ ਹੀ, ਮੇਰਾ ਪੱਠਾ ਦੱਥਾ ਪਾਵੇ, ਮੇਰੇ ਅੱਗੇ ਪਿੱਛੇ ਘੁੰਮੇ ਤੇ ਚੰਗਾ ਵਾ। ਉਹ ਕਹਿੰਦੀ ਨੀ ਇਹਦੀ ਜ਼ਿੰਦਗੀ ਕਾਹਨੂੰ ਬਣ ਗਈ ਆ।
ਇਹੋ ਗੱਲਾਂ ਤੋਂ ਭੂਆ ਜੀ ਮੈਨੂੰ ਡਰ ਲੱਗਦਾ ਆ ਕਿਤੇ ਮੇਰਾ ਬੱਸ ਦਾ ਰਸ ਦਾ ਘਰ ਨਾ ਉਜਾੜ ਦੇ, ਚੁੱਕਣਾ ਤਾਂ ਪੱਥਰ ਹੀ ਪਾੜ ਦਿੰਦੀ ਆ।
ਜੇ ਪੁੱਤ ਤੈਨੂੰ ਬਹੁਤਾ ਡਰ ਵਾ ਨਾ, ਤੇ ਏਦਾਂ ਕਰੋ, ਬੈਗ 'ਚ ਪਾਓ ਲੀੜੇ ਤੇ ਮੇਰੇ ਚੱਲੋ ਨਾਲ। ਆਪੇ ਧੀ ਪੁੱਤ ਹੋ ਗਿਆ ਨਾ ਤੇ ਆਪੇ ਜੋਤੀ ਨੇ ਆਪਣੇ ਘਰ ਰੁੱਝ ਜਾਣਾ ਵਾ। ਤੇ ਕੋਈ ਨੀ, ਚਾਚੀ ਤੇਰੀ ਦੀ ਤੇ ਖਬਰ ਮੈਂ ਲੈ ਕੇ ਜਾਨੀ ਹੈਗੀ, ਭਾਬੀ ਤੇ ਉਹ ਮੇਰੀ ਆ ਨਾ। ਮੈਂ ਲੈ ਕੇ ਆਉਣੀ ਪੁੱਤ ਉਹਦੀ ਖਬਰ।
ਲੈ ਭੂਆ ਜੀ, ਚੱਲੇ ਕਿੱਥੇ ਜੇ?
ਮੈਂ ਪੁੱਤ ਤੇਰੀ ਚਾਚੀ ਵੱਲ ਚੱਲੀ ਜਰੀਗਾ।
ਬਹਿ ਜਾਓ ਬਹਿ ਜਾਓ, ਚਾਹ ਪੀ ਕੇ ਜਾਇਓ ਹੁਣ ਜਿੱਥੇ ਵੀ ਜਾਣਾ ਵਾ। ਭੂਆ ਜੀ, ਆ ਖੋਆ ਮਾਰਿਆ ਸੀਗਾ, ਟੇਸਟ ਕਰਕੇ ਵੇਖੋ ਭਲਾ ਕਿੱਦਾਂ ਦਾ ਵਾ। ਲੈਣਾ ਤੁਸੀਂ ਵੀ?
ਨਹੀਂ ਨਹੀਂ।
ਚੱਲ ਪੁੱਤ, ਬਹੁਤ ਤੁਸੀਂ ਤੇ ਮੈਂ ਆ ਗਈ ਜੇ ਹੋ ਕੇ ਚਾਚੀ ਤੇਰੇ ਵੱਲੋਂ, ਤੇ ਨਾਲੇ ਕਰ ਲਾ ਤੂੰ ਜੋਤੀ ਨਾਲ ਸਲਾਹ।
ਚਲੋ ਠੀਕ ਆ, ਹੋਆ ਫਿਰ ਤੁਸੀਂ।
ਨਾ ਕਿਹੜੀ ਸਲਾਹ ਬਾਰੇ ਗੱਲ ਕਰਨ ਡਏ ਸੀ ਭੂਆ ਜੀ?
ਆਪਾਂ ਭੂਆ ਜੀ ਦੇ ਪਿੰਡ ਜਾਣਾ ਆ।
ਭੂਆ ਜੀ ਦੇ ਪਿੰਡ? ਅੱਜ ਅੱਜ ਤੇ ਭੂਆ ਜੀ ਆਏ ਆ, ਤੇ ਚਾਰ ਦਿਨ ਰੁੱਕ ਕੇ ਹੀ ਚੱਲ ਜਾਂਗੇ, ਮਿਲ ਆਵਾਂਗੇ ਜਾ ਕੇ। ਅੱਜ ਤੇ ਮਿਲ ਲਿਆ ਉਹਨਾਂ ਨੂੰ।
ਨਹੀਂ, ਆਪਾਂ ਪੱਕੇ ਰਹਿਣ ਜਾਣਾ ਭੂਆ ਜੀ ਦੇ ਪਿੰਡ, ਤੂੰ ਬੈਗ 'ਚ ਕੱਪੜੇ ਪਾ ਲਾ।
ਪੱਕੇ ਰਹਿਣ ਜਾਣਾ?
ਆਹੋ।
ਨਾ ਤੁਹਾਡਾ ਦਿਮਾਗ ਵੀ ਟਿਕਾਣੇ ਆ? ਇਹ ਕਿਹੋ ਜਿਹੀਆਂ ਤੁਸੀਂ ਗੱਲਾਂ ਕਰਨ ਡਏ ਜੇ? ਕਿੰਨਾ ਸੋਹਣਾ ਮੇਰਾ ਘਰ ਬਾਰ ਬਣਿਆ ਵਾ, ਬਾਹਰਲੇ ਬੂਹੇ ਤਾਈਂ ਟਾਇਲਾਂ ਲੱਗੀਆਂ ਵਾ, ਤੇ ਮੈਂ ਤੇ ਆਪਣਾ ਘਰ ਛੱਡ ਕੇ ਕਦੀ ਵੀ ਨਹੀਂ ਜਾਂਦੀ। ਬੰਦ ਦਰਵਾਜ਼ਿਆਂ ਦੇ ਅੰਦਰ ਤੇ ਕੰਧਾਂ ਵੀ ਖਰਾਬ ਹੋ ਜਾਂਦੀਆਂ ਵਾ, ਕਲਰ ਪੈ ਜਾਂਦਾ ਕੰਧਾਂ ਨੂੰ।
ਪੈਂਦਾ ਕਲਰ ਤੇ ਪੈ ਜੇ, ਸਾਨੂੰ ਇਹਦੇ ਨਾਲ ਕੀ ਮਤਲਬ?
ਨਾ ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਡਏ ਜੇ? ਇੰਨਾ ਸੋਹਣਾ ਮੇਰਾ ਘਰ ਵਾ, ਮੈਂ ਤੇ ਛੱਡ ਕੇ ਕਦੀ ਵੀ ਨਹੀਂ ਜਾਂਦੀ ਵੀ।
ਕਿਹੜਾ ਘਰ? ਇਹ ਤਾਂ ਆਪਣਾ ਘਰ ਕਿਰਾਏ ਤੇ ਆ।
ਹੈਂ, ਇਹ ਤੁਸੀਂ ਕੀ ਕਹਿਣ ਡੇ ਜੇ? ਤੁਹਾਡਾ ਦਿਮਾਗ ਵੀ ਟਿਕਾਣੇ ਆ?
ਤੇ ਮੇਰਾ ਤਾਂ ਦਿਮਾਗ ਟਿਕਾਣੇ ਆ, ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ?
ਗੱਲਾਂ ਤਾਂ ਤੁਸੀਂ ਕਰੀ ਜਾਂਦੇ ਜੇ ਗੋਲ ਮੋਲ। ਮੈਨੂੰ ਸੱਚ ਦੱਸੋ, ਇਹ ਘਰ ਆਪਣਾ ਨਹੀਂ ਆ? ਇਹ ਚਾਚੇ ਤਾਏ ਆਪਣੇ ਨਹੀਂ ਆ? ਇਹ ਪਿੰਡ ਆਪਣਾ ਨਹੀਂ ਆ?
ਪਿੰਡ ਵੀ ਆਪਣਾ ਵਾ, ਚਾਚੇ ਤਾਏ ਵੀ ਆਪਣੇ ਆ, ਪਰ ਘਰ ਨਹੀਂ ਆਪਣਾ, ਘਰ ਕਿਰਾਏ ਤੇ ਆ। ਤੈਨੂੰ ਦੱਸਿਆ ਨੀ ਵਿਚੋਲਿਆਂ ਨੇ?
ਹਾਏ ਹਾਏ ਮੇਰੇ ਰੱਬਾ, ਆ ਬਹਿ ਜੇ ਬੇੜਾ ਵਿਚੋਲਿਆਂ ਦਾ ਜਿਨ੍ਹਾਂ ਨੇ ਉਦੋਂ ਰਿਸ਼ਤਾ ਕਰਾਤਾ। ਉਦੋਂ ਤੇ ਆਂਦੇ ਮੁੰਡੇ ਦਾ ਘਰ ਬਾਰ ਬੜਾ ਸੋਹਣਾ ਵਾ, ਇਹ ਤੇ ਬੜੀ ਤਗੜੀ ਨੌਕਰੀ ਕਰਦਾ ਵਾ। ਇਹ ਤੇ ਮੈਨੂੰ ਹੁਣ ਪਤਾ ਲੱਗਾ ਇਹ ਘਰ ਕਿਰਾਏ ਤੇ ਆ। ਜੇ ਮੇਰੇ ਮਾਪਿਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ ਕਿ ਮੁੰਡੇ ਦਾ ਘਰ ਬੂਹਾ ਨਹੀਂ ਹੈਗਾ, ਤੇ ਮੇਰੇ ਤੇ ਮਾਪਿਆਂ ਨੇ ਇੱਥੇ ਕਦੀ ਵੀ ਨਹੀਂ ਰਿਸ਼ਤਾ ਕਰਨਾ।
ਜੋਤੀ, ਅਸੀਂ ਵਿਚੋਲਿਆਂ ਨੂੰ ਸਭ ਕੁਝ ਸੱਚ ਸੱਚ ਦੱਸਿਆ ਸੀ, ਸਾਨੂੰ ਨਹੀਂ ਪਤਾ ਕਿ ਉਹਨੇ ਅੱਗੇ ਤੁਹਾਨੂੰ ਕਿਉਂ ਕੀ ਕਰਨ ਨੂੰ ਨਹੀਂ ਦੱਸਿਆ।
ਹਾਏ ਹਾਏ, ਅਜੇ ਤੇ ਮੈਂ ਗਈ ਵੀ ਨਹੀਂ ਆ, ਇਹਨਾਂ ਨੇ ਰੌਲਾ ਪਾ ਵੀ ਦਿੱਤਾ ਵਾ। ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਹਾਏ ਹਾਏ, ਇਹ ਤੇ ਸਾਰੇ ਫਸਾਦ ਪਵਾੜੇ ਦੀ ਜੜ ਦੇ ਪਾਏ ਆ। ਇਹ ਤੇ ਖਬਰ ਜਾ ਕੇ ਮੈਂ ਲੈਣੀ ਚੱਜ ਨਾਲ ਹੀ।
ਉਹਨਾਂ ਨੇ ਖੱਤਿਆਂ ਨੇ ਕਿੱਥੋਂ ਦੱਸਣਾ ਸੀਗਾ? ਤੁਸੀਂ ਤੇ ਉਹਨਾਂ ਨੂੰ ਛਾਪ ਦਾ ਲਾਲਚ ਦਿੱਤਾ ਸੀਗਾ, ਤੁਸੀਂ ਤੇ ਉਹਨਾਂ ਦੇ ਮੂੰਹ ਬੰਦ ਕਰਾਏ ਸੀਗੇ। ਤੇ ਆ ਬੈੜਾ ਬਹਿ ਜੇ ਭੂਆ ਦਾ, ਜਿਹਨੇ ਮੈਨੂੰ ਫਸਾਤਾ ਇੱਥੇ ਲਿਆ ਕੇ।
ਤੂੰ ਭੂਆ ਨੂੰ ਨਾ ਕੁਛ ਕਵੀਂ, ਭੂਆ ਭੂਆ ਨੇ ਜੋ ਕੀਤਾ ਸਭ ਕੁਝ ਠੀਕ ਠੀਕ ਕੀਤਾ ਵਾ।
ਨਾ ਭੂਆ ਨੂੰ ਮੈਂ ਕੁਛ ਨਾ ਕਵਾਂ, ਤੇ ਜਿਹੜਾ ਮੈਨੂੰ ਲਿਆ ਕੇ ਇੱਥੇ ਡੋਬਿਆ ਵਾ।
ਨਿੱਕੇ ਹੁੰਦੇ ਨੂੰ ਭੂਆ ਨੇ ਪਾਲਿਆ ਮੈਨੂੰ।
ਭੂਆ ਨੇ ਪਾਲਿਆ ਜ਼ਰੂਰ ਵਾ, ਤੇ ਪਰ ਮੇਰੀ ਕਿਉਂ ਜ਼ਿੰਦਗੀ ਖਰਾਬ ਕਰਨ ਡੇ ਜੇ?
ਅਸੀਂ
ਮੈਨੂੰ ਪਹਿਲਾਂ ਦੱਸਦੇ ਵੀ ਤੁਹਾਡਾ ਘਰ ਬੂਆ ਨਹੀਂ ਹੈਗਾ।
ਅਸੀਂ ਕਿਸੇ ਦੀ ਜ਼ਿੰਦਗੀ ਖਰਾਬ ਨਹੀਂ ਕੀਤੀ, ਸਭ ਕੁਝ ਦੱਸਿਆ ਵਿਚੋਲਿਆਂ ਨੂੰ, ਸਾਵਾ ਸਾਲਾ ਤੇ ਸਾਰੇ ਪਾਉਂਦੇ ਆ।
ਲਈ ਜਾਓ ਸਾਡਾ ਭੂਆ ਦੀਆਂ, ਇੱਕ ਦਿਨ ਉਹਨੇ ਤੁਹਾਡੀ ਜੜ੍ਹਾਂ 'ਚ ਬਹਿਣਾ ਵਾ।
ਸਤਿ ਸ੍ਰੀ ਅਕਾਲ ਭੈਣ ਜੀ।
ਤੇਰੀ ਸਾਡੀ ਸਤਿ ਸ੍ਰੀ ਅਕਾਲ ਕਾਹਦੀ ਆ?
ਕਿਉਂ, ਕੀ ਗੱਲ ਹੋਈ ਆ?
ਤੈਨੂੰ ਨੀ ਪਤਾ ਕੀ ਗੱਲ ਹੋਈ ਹੈਗੀ?
ਗੱਲ ਤਾਂ ਕੋਈ ਵੀ ਨਹੀਂ ਹੋਈ। ਗੱਲ ਕੀ ਹੋਈ? ਗੱਲ ਤੇ ਦੱਸੋ ਕੋਈ ਕੀ ਹੋਇਆ ਵਾ?
ਨਹੀਂ, ਜਿੰਨਾ ਚਿਰ ਤੂੰ ਲੋਕਾਂ ਦੇ ਘਰ ਨਾ ਪਾੜੇ ਤੈਨੂੰ ਓਨਾ ਚਿਰ ਖਾਧਾ ਨੀ ਪਚਦਾ।
ਭੈਣ ਜੀ, ਮੈਂ ਕਿਹਦਾ ਘਰ ਪਾੜਿਆ? ਮੈਨੂੰ ਤਾਂ ਪਤਾ ਹੀ ਨਹੀਂਗਾ ਕਿਸੇ ਗੱਲ ਦਾ।
ਤੇ ਘੱਟ ਵੀ ਕੀ ਕੀਤੀ ਉਹ ਪਾੜਨ ਨਾਲੋਂ?
ਕੀ ਕਰ ਦਿੱਤਾ ਮੈਂ? ਦੱਸੇ ਨਾ ਸਹੀ, ਮੈਨੂੰ ਪਤਾ ਲੱਗੇ।
ਅਜੇ ਉਹ ਕੱਲ ਵਿਆਹੀ ਆਈ ਹੈ ਤੇ ਤੂੰ ਆਉਂਦੀ ਨੂੰ ਚੁੱਕਣਾ ਦੇਣ ਡੈ ਪਈ ਆ, ਤੈਨੂੰ ਨੀ ਪਤਾ ਲੱਗਣਾ ਜੇ ਘਰ ਕਿਸੇ ਦਾ ਵੱਸਦਾ ਤੇ ਵੱਸ ਲੈਣ ਦੇਈਦਾ ਏਦਾਂ ਵਾ।
ਨਹੀਂ ਤੇ ਦੱਸ ਮੈਨੂੰ ਉਹਨੂੰ ਕੀ ਲੋੜ ਵਾ ਚੁੱਕਣਾ ਦੇਣ ਦੀ? ਉਹ ਨਿਆਣੀ ਵਿਚਾਰੀ ਹੈਗੀ, ਮੈਂ ਉਹਨੂੰ ਕਾਹਦੀ ਚੁੱਕਣਾ ਦੇਣੀ ਉਹਨੂੰ?
ਨੀ ਵੱਡੀਏ ਚਾਦਰੇ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ, ਮੈਂ ਇੱਥੋਂ ਹੀ ਗਈ ਆ। ਜਿੰਨੀ ਤੂੰ ਮੂੰਹ ਦੀ ਮਿੱਠੀ ਆ ਨਾ, ਓਨੀ ਤੂੰ ਦਿਲ ਦੀ ਖੋਟੀ ਆ।
ਦੱਸ ਮੈਂ ਕੀ ਮੂੰਹ ਦੀ ਮਿੱਠੀ ਆ? ਮੈਂ ਤਾਂ ਸ਼ੁਕਰ ਕੀਤਾ ਵੀ ਮੇਰੇ ਲਾਗੇ ਚਲੋ ਗਵਾਂਢ ਆਇਆ ਤੇ ਵਸਿਆ ਰਸਿਆ। ਮੈਂ ਉਹਨੂੰ ਵਿਚਾਰੀ ਨੂੰ ਕੀ ਆਖਿਆ ਉਹਨੂੰ? ਉਹ ਨਿਆਣੀ ਵਿਚਾਰੀ ਤੇ ਹੈਗੀ, ਮੈਂ ਉਹਨੂੰ ਕੀ ਆਖਣਾ ਸੀ?
ਜੇ ਨਹੀਂ ਆਖਿਆ ਨਹੀਂ ਆ, ਉਧਰ ਜਾ ਕੇ ਵੇਖ ਕਿੱਦਾਂ ਮਰਨ ਮਰਾਉਣ ਤੀਕਾਂ ਗਏ ਆ ਦੋਵੇਂ ਜੀ। ਜੇ ਕਿਤੇ ਕੋਈ ਗੱਲ ਗੱਲਬਾਤ ਹੋ ਗਈ ਨਾ ਤੇ ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਤੈਨੂੰ ਨੀ ਮੈਂ ਛੱਡਣਾ।
ਨਹੀਂ ਭੈਣ ਜੀ, ਮੈਨੂੰ ਕੀ ਉਹਨਾਂ ਨਾਲ ਮਤਲਬ ਵਾ? ਤੂੰ ਜ਼ਿਆਦਾ ਹੀ ਮੇਰੇ ਤੇ ਆਣ ਕੇ ਰੋਬ ਪਾਈ ਚਲੀ ਜਾਨੀ ਆ। ਹੈ ਮੇਰੀ ਵੱਲੋਂ ਭਾਵੇਂ ਮਰਨ ਤੇ ਮੇਰੀ ਵੱਲੋਂ ਜੋ ਮਰਜ਼ੀ ਕਰਨ ਉਹ। ਨਹੀਂ, ਮੈਂ ਉਹਨਾਂ ਨੂੰ ਕੀ ਆਖਿਆ ਵਾ?
ਆਖੇ ਦਾ ਤੇ ਮੈਨੂੰ ਪਤਾ ਨਹੀਂ, ਜੇ ਕਿਤੇ ਕੋਈ ਗੱਲਬਾਤ ਹੋ ਗਈ ਨਾ ਤੈਨੂੰ ਮੈਂ ਜੇਲ੍ਹ ਦੀ ਦਾਲ ਪਿਆ ਲੂੰਗੀ।
ਅੱਬਲ ਤੇ ਇਹਨੇ ਆਉਣਾ ਹੀ ਨਹੀਂ। ਜੇ ਆਈ ਆਈ ਆ ਤੇ ਸੱਤੀ ਕੱਪੜੀ ਇਹਨੂੰ ਅੱਗ ਲੱਗੀ, ਕਿੱਦਾਂ ਇਹ ਆਈ ਸੜੀ ਬਲੀ ਏ। ਉਹਦੀ ਹੋਈ ਮਰਦੀ ਹਰਪਾਲ ਦੀ, ਜਿੱਦਾਂ ਅਸੀਂ ਇਹਦੇ ਕੁਛ ਲੱਗਦੇ ਹੀ ਨਹੀਂਗੇ ਉਹਦੇ।
ਪੂਜਾ ਨੇ ਤੇ ਅੱਜ ਹੱਦ ਹੀ ਕਰ ਦਿੱਤੀ, ਮੇਰੇ ਹੱਥੀਂ ਪੈ ਗਈ। ਅੱਗੇ ਚਾਹੇ ਮੂੰਹ ਚੋਂ ਜਿੱਦਾਂ ਮਰਜ਼ੀ ਬੋਲਦੀ, ਪਰ ਐਦਾਂ ਨਹੀਂ ਕਰਦੀ ਹੁੰਦੀ। ਅੱਜ ਤੇ ਇਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਨਾ।
ਹੈ ਭਾਬੀ, ਕੋਈ ਅਕਲ ਮੌਤ ਹੈਗੀ ਤੁਹਾਨੂੰ ਕਿ ਨਹੀਂ ਹੈਗੀ? ਮੈਂ ਤਾਂ ਤੁਹਾਨੂੰ ਸਿਆਣੀ ਬੜੀ ਸਮਝਿਆ ਸੀ,
ਕੀ ਗੱਲ ਹੋਈ ਆ ਗੁਰਮੀਤ?
ਤੇ ਅੱਜ ਤੁਸੀਂ ਪੂਜਾ ਦੇ ਹੱਥੀ ਪੈ ਗਏ ਤੁਸੀਂ।
ਨਾ ਗੁਰਮੀਤ, ਮੈਨੂੰ ਕੀ ਲੋੜ ਉਹਦੇ ਹੱਥੀਂ ਪੈਣ ਦੀ? ਉਹ ਮੇਰੇ ਹੱਥੀਂ ਪਈ ਆ, ਮੈਂ ਨਹੀਂ ਉਹਦੇ ਹੱਥੀਂ ਪਈ। ਤੇ ਨਾਲੇ ਜਿੱਦਾਂ ਦੇ ਫਫੜੇ ਉਹ ਕਰਦੀ ਆ ਨਾ, ਮੈਨੂੰ ਨਹੀਂ ਕਰਨੇ ਆਉਂਦੇ।
ਕੀ ਗੱਲ ਹੋ ਗਈ? ਬੜਾ ਚਿਣਕਣੀਆਂ ਤੁਸੀਂ ਗੱਲ ਕੀ ਗੱਲ ਕਿਉਂ ਹੋਈ ਗੁਰਮੀਤ?
ਝਿੜਕਣਾ ਕੀ ਆ, ਉਹ ਜਿਹੜੀ ਫੱਫੇ ਕੁੱਟਣੀ ਆ, ਉਹਨੇ ਗੁਰਮੀਤ ਨੂੰ ਪੰਪ ਦੇ ਕੇ ਤੇ ਇੱਧਰ ਨੂੰ ਘਲਾਤਾ ਵਾ ਵੀ ਇਹੋ ਜੀ ਉਹ ਮੇਰੇ ਹੱਥੀਂ ਪੈ ਗਈ ਆ। ਭਲਾ ਦੱਸੋ ਵੀ ਮੈਂ ਉਹਦੇ ਹੱਥੀਂ ਪਈ ਆ?
ਉਹ ਤੇ ਆਪ ਗਈ ਗੁਰਮੀਤ ਨੇ ਰਸੋਈ 'ਚ, ਜੇ ਮੈਂ ਨਹੀਂ ਆਂਦਾ ਇਹਨੂੰ ਤੇ ਡੁੱਕ ਕੱਢਦੇ ਫੜ ਕੇ ਉਹਦੇ ਨੇ ਹੱਥੀਂ ਪੈ ਗਈ ਜਾ ਕੇ ਭਾਬੀ ਤੇਰੀ ਦੇ।
ਉਹ ਉਹ ਤੇ ਵੀਰ ਉੱਚੀ ਉੱਚੀ ਰੋਣ ਡਈ ਬਾਹਰ ਕਿ ਮੇਰੇ ਹੱਥੀ ਪੈ ਗਏ ਆ ਇਹ ਅੰਦਰ।
ਉਹ ਗੁਰਮੀਤ, ਤੈਨੂੰ ਨਹੀਂ ਬਹੁਤ ਪਤਾ, ਤੂੰ ਅਜੇ ਆਈ ਆ, ਦੋ ਚਾਰ ਦਿਨ ਦੇ ਰਹੇਂਗੀ ਨਾ, ਤੈਨੂੰ ਸਾਰਾ ਲੈਣਾ ਪਤਾ ਕਿਹੜਾ ਗਲਤ ਕਿਹੜਾ ਸਹੀ ਆ। ਉਹ ਬੜੀ ਜਨਾਨੀ ਚਲਾਕ ਵਾ, ਉਹ ਤੇ ਆਪ ਗਲਤੀ ਕਰਕੇ ਨਾ ਮੁੜ ਕੇ ਸਾਈਡ ਤੇ ਨਹੀਂ ਕਸੂਰ ਇਹਦਾ ਕੱਢਦੀ ਆ, ਇਹ ਗੱਲ ਨਹੀਂ ਕਰਦੀ ਗਾੜੀ ਕੋਈ ਵੀ।
ਠੀਕ ਆ ਵੀਰ, ਤੁਸੀਂ ਬਹੁਤੀਆਂ ਇਹਦੀਆਂ ਸਾਈਡਾਂ ਨਾ ਇਹਦੀਆਂ ਲਓ ਮੀਣੀ ਜੀ ਦੀਆਂ, ਮੈਨੂੰ ਪਤਾ ਵਾ ਕਿਹੜਾ ਚਲਾਕ ਵਾ ਤੇ ਕਿਹੜਾ ਨਹੀਂ ਚਲਾਕ ਹੈਗਾ।
ਚਾਹੇ ਜੋ ਮਰਜ਼ੀ ਹੋ ਜੇ, ਮੈਂ ਤੇ ਆਪਣਾ ਘਰ ਛੱਡ ਕੇ ਕਦੀ ਵੀ ਨਹੀਂ ਜਾਂਦੀ।
ਉਹ ਚੱਲ ਤਿਆਰ ਹੋ, ਕੀ ਕਹਿੰਦੇ ਰੌਲਾ ਪਾਈ ਜਾਂਦੇ, ਆਪਾਂ ਚੱਲੀਏ।
ਪਰਾਂ ਹੋ ਜਾਓ, ਮੈਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ ਆ। ਨਾਲੇ ਮੈਂ ਘਰ 'ਚ ਇੱਕ ਕਦਮ ਵੀ ਨਹੀਂ ਬਾਹਰ ਪੁੱਟਦੀ। ਇਹ ਘਰ ਮੇਰਾ ਵਾ, ਮੈਂ ਇੱਥੇ ਹੀ ਰਹੂੰਗੀ।
ਆਪ- ਉਹ ਆਪਾਂ ਚੱਲੀਏ, ਆਪਣਾ ਕਿਹੜਾ ਭੂਆ ਕਿਹੜਾ ਮਾੜਾ ਸੋਚਦੀ ਆਪਣਾ।
ਇਹ ਸਾਰੇ ਪਵਾੜੇ ਦੀ ਜੜ ਤੁਹਾਡੀ ਭੂਆ ਹੀ ਆ, ਇਹਦੇ ਸਾਰੇ ਫੱਫੇ ਕੁੱਟਣੀ ਦੇ ਸਿਆਪੇ ਆ।
ਤੂੰ ਚੱਲ ਤਿਆਰ ਹੋ, ਆਪਾਂ ਚੱਲੀਏ।
ਛੱਡ ਦੋ ਮੈਨੂੰ, ਮੈਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ ਆ।